ਕੇਸ਼ਵ, ਥੋੜ੍ਹੀ ਦੇਰ ਤੂੰ ਬੈਠ ਜਾ ਦੁਕਾਨ ਤੇ, ਮੈਂ ਇੱਕ ਜ਼ਰੂਰੀ ਕੰਮ ਕਰਕੇ ਆਨਾ। ਠੀਕ ਹੈ। ਮੈਨੂੰ ਇੱਕ ਰੈਲੀਗੋਲਡ ਦੇਣਾ ਭਾਈ। ਮੈਨੂੰ ਵੀ ਰੈਲੀਗੋਲਡ ਹੀ ਦੇਣਾ। ਇੱਕ ਰੈਲੀਗੋਲਡ ਮੈਨੂੰ ਵੀ ਦੇ ਦਿਓ। ਓਏ ਮਹਿੰਦਰ ਭਾਈ, ਇੱਕ ਗੱਲ ਦੱਸੋ, ਐਨੀ ਦੇਰ ਵਿੱਚ ਜਿੰਨੇ ਵੀ ਗਾਹਕ ਆਏ ਸਭ ਨੇ ਰੈਲੀਗੋਲਡ ਹੀ ਮੰਗਿਆ। ਇਸ ਵਿੱਚ ਅਜਿਹਾ ਕੀ ਹੈ ਕਿ ਸਾਰੇ ਇਸ ਦੀ ਹੀ ਮੰਗ ਕਰ ਰਹੇ ਹਨ? ਇੱਕ ਤਾਂ ਆਪਣੇ ਪਿੰਡ ਦੀਆਂ ਫਸਲਾਂ ਵਿੱਚ ਖਾਦ ਪਾਉਣ ਦਾ ਸਹੀ ਸਮਾਂ ਹੈ ਅਤੇ ਦੂਜਾ ਇੱਥੇ ਸਭ ਜਾਗਰੂਕ ਕਿਸਾਨ ਜਾਣਦੇ ਹਨ ਕਿ ਰੈਲੀਗੋਲਡ ਇੱਕ ਸ਼ਾਨਦਾਰ ਜੈਵਿਕ ਖਾਦ ਹੈ। ਬਲਕਿ ਰੈਲੀਗੋਲਡ ਇੱਕ ਸਧਾਰਨ ਜੈਵਿਕ ਖਾਦ ਤੋਂ ਕਿਤੇ ਜ਼ਿਆਦਾ ਹੈ। ਇਹ ਤੁਹਾਡੀਆਂ ਫਸਲਾਂ ਦਾ ਸਾਥੀ ਹੈ। ਇਸ ਵਿੱਚ ਮਾਇਕੋਰਾਈਜ਼ਾ ਹੁੰਦਾ ਹੈ, ਜੋ ਮਿੱਟੀ ਵਿੱਚ ਛੁਪੇ ਹੋਏ ਪੋਸ਼ਕ ਤੱਤ ਤੁਹਾਡੀ ਫਸਲ ਦੀਆਂ ਜੜ੍ਹਾਂ ਤੱਕ ਪਹੁੰਚਾਉਂਦਾ ਹੈ। ਇਸ ਨਾਲ ਪੌਦਿਆਂ ਨੂੰ ਪਾਣੀ ਅਤੇ ਫਾਸਫੋਰਸ ਜਿਹੇ ਜ਼ਰੂਰੀ ਤੱਤ ਆਸਾਨੀ ਨਾਲ ਮਿਲ ਜਾਂਦੇ ਹਨ। ਨਤੀਜਾ, ਪੌਦਿਆਂ ਦੀਆਂ ਜੜ੍ਹਾਂ ਵਿੱਚ ਇੱਕ ਨਵੀਂ ਜਾਨ ਆ ਜਾਂਦੀ ਹੈ। ਫਸਲਾਂ ਮਜ਼ਬੂਤ, ਸਵਸਥ ਅਤੇ ਹਰ ਤਰ੍ਹਾਂ ਦੇ ਤਣਾਅ ਦਾ ਸਾਹਮਣਾ ਕਰਨ ਯੋਗ ਹੋ ਜਾਂਦੀਆਂ ਹਨ। ਓਏ ਵਾਹ, ਇਸ ਦਾ ਮਤਲਬ ਪਿੰਡ ਦੀ ਸਾਰੀ ਖੇਤੀ ਵਿੱਚ ਆਵੇਗੀ ਨਵੀਂ ਜਾਨ। ਹਾਂ, ਅਤੇ ਸਭ ਦੀਆਂ ਫਸਲਾਂ ਹੋਣਗੀਆਂ ਬਲਵਾਨ। ਰੈਲੀਗੋਲਡ ਲਿਆਵੇ ਜੜ੍ਹਾਂ ਵਿੱਚ ਜਾਨ, ਬਣਾਵੇ ਫਸਲਾਂ ਨੂੰ ਬਲਵਾਨ।